ਬਠਿੰਡਾ ਪੁਲਿਸ ਦੀ ਸਾਂਝ ਦੀ ਟੀਮ ਹੈ। ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਅਸੀਂ ਕਈ ਵਾਰੀ ਬੁਲਾਇਆ ਹੈ, ਜਦੋਂ ਵੀ ਅਸੀਂ ਸਾਡੇ ਜ਼ਿਲ੍ਹੇ 'ਚ ਜਿਹੜੇ ਮੋਬਾਈਲ ਫੋਨ ਲੋਕਾਂ ਦੇ ਮਿਸਪਲੇਸ ਹੋ ਜਾਂਦੇ ਆ, ਮਿਸ ਹੋ ਜਾਂਦੇ ਆ, ਉਹਦੇ ਲਈ ਅਸੀਂ ਇਸ ਸਾਲ ਤੋਂ ਇੱਕ CEIR portal ਹੈ, ਜਿਹੜਾ ਸਰਕਾਰ ਵੱਲੋਂ, ਗਵਰਨਮੈਂਟ ਆਫ ਇੰਡੀਆ ਵੱਲੋਂ April 2023 ਵਿੱਚ ਇਹ ਸ਼ੁਰੂ ਕੀਤਾ ਗਿਆ ਸੀਗਾ। CEIR ਜਿਹਦੀ ਫੁੱਲ ਫਾਰਮ ਹੈ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ। ਇਹ ਜਿਹੜਾ ਇੱਕ ਸਰਵਿਸ ਹੈ ਗਵਰਨਮੈਂਟ ਆਫ ਇੰਡੀਆ ਦੀ, ਉਹ ਅਸੀਂ ਜ਼ਿਆਦਾ ਇਸ ਸਾਲ ਤੋਂ ਪਪੂਲਰਾਈਜ਼ ਕੀਤੀ ਹੈ ਤੇ ਉਹਦੇ 'ਚ ਅਸੀਂ ਪਬਲਿਕ ਨੂੰ ਦੱਸਦੇ ਰਹਿੰਦੇ ਹਾਂ ਕਿ ਜਦੋਂ ਵੀ ਤੁਹਾਡਾ ਕੋਈ ਫੋਨ ਕਿਤੇ ਗਵਾਚ ਜਾਂਦਾ ਹੈ ਤਾਂ ਤੁਸੀਂ ਸਾਡੀ ਲੋਕਲ ਜਿਹੜੀ ਵੀ ਤੁਹਾਡੇ ਏਰੀਆ 'ਚ ਨੇੜੇ ਤੁਹਾਨੂੰ ਸਾਂਝ ਦਾ ਸੈਂਟਰ ਮਿਲਦਾ, ਉੱਥੇ ਜਾ ਕੇ ਤੁਸੀਂ ਰਿਪੋਰਟ ਲਿਖ ਸਕਦੇ ਹੋ ਜਾਂ ਫਿਰ ਤੁਸੀਂ ਜਿਹੜਾ CEIR portal ਹੈ ਉਹਦੇ ਤੇ ਲੌਗਇਨ ਕਰਕੇ ਆਪਣੀ ਇਹ ਕੰਪਲੇਂਟ ਰਜਿਸਟਰ ਕਰਾ ਸਕਦੇ ਹੋ। ਤੇ ਉਸ ਤੋਂ ਬਾਅਦ ਸਾਡੀ ਜਿਹੜੀ ਸਾਂਝ ਦੀ ਟੀਮ ਹੈ ਉਹਨੂੰ ਸਰਚ ਕਰਦੀ ਹੈ, ਉਹਨਾਂ ਨੂੰ ਆਪਣੇ ਵੇਰੀਅਸ ਟੂਲਸ ਤੋਂ ਲੱਭਦੀ ਹੈ। ਤੇ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਪਤਾ ਸੀ, ਕਈ ਵਾਰੀ ਬਹੁਤ ਸਾਰੇ ਲੋਕਾਂ ਦੇ ਏਦਾਂ ਦੇ ਖੋਏ ਹੋਏ ਜਿਹੜੇ ਫੋਨ ਹੈਗੇ ਉਹ ਲੱਭ ਕੇ ਦਿੱਤੇ। ਇਸੇ ਤਰ੍ਹਾਂ ਹੀ ਹੁਣ ਸਾਡੀ ਬਠਿੰਡਾ ਪੁਲਿਸ ਦੀ ਜਿਹੜੀ ਸਾਂਝ ਦੀ ਟੀਮ ਹੈ, ਉਹਨਾਂ ਨੇ ਰੀਸੈਂਟਲੀ 135 ਏਦਾਂ ਦੇ ਗੁੰਮ ਹੋਏ ਮੋਬਾਈਲ ਲੱਭੇ ਹੈ, ਜਿਹੜੇ ਤੁਹਾਡੇ ਸਾਹਮਣੇ ਇੱਥੇ ਪਏ ਹੈ। ਇਹਨਾਂ ਦੀ ਜਿਹੜੀ ਕੁੱਲ ਮਲੀਤੀ ਹੈ ਉਹ ਅਰਾਊਂਡ 17 ਲੱਖ ਤੋਂ ਉੱਪਰ ਹੈ। ਤੇ ਸਭ ਤੋਂ ਵਧੀਆ ਗੱਲ ਜੋ ਮੈਨੂੰ ਇਹ ਲੱਗਦੀ ਹੈ ਦੱਸਣਯੋਗ, ਜਿਹੜੀ ਸਾਡੀ ਸਾਂਝ ਟੀਮ ਹੈ ਉਹਨੇ ਇਸ ਸਾਲ 1 ਜਨਵਰੀ ਔਨਵਰਡਸ ਹੁਣ ਤੱਕ 488 ਮੋਬਾਈਲਸ ਨੂੰ ਟਰੇਸ ਕੀਤਾ ਹੈ। ਟਰੇਸ ਕਰਕੇ ਲੱਭ ਕੇ ਉਹਨਾਂ ਦੇ ਜਿਹੜੇ ਉਹਦੇ ਮਾਲਕ ਹੈ ਫੋਨਾਂ ਦੇ, ਉਹਨਾਂ ਨੂੰ ਹੈਂਡਓਵਰ ਕੀਤਾ ਹੈ। ਔਰ ਇਹਨਾਂ ਫੋਨਾਂ ਦੀ ਕੀਮਤ 66 ਲੱਖ ਦੀ ਵਰਥ ਹੈ। ਔਰ 2023 ਤੋਂ ਲੈ ਕੇ ਹੁਣ ਤੱਕ ਸਾਡੀ ਸਾਂਝ ਟੀਮ ਨੇ ਇਸ ਪੋਰਟਲ ਨੂੰ ਯੂਜ਼ ਕਰਦੇ ਹੋਏ ਟੋਟਲ 830, 830 ਮੋਬਾਈਲਸ ਨੂੰ ਲੱਭ ਕੇ ਉਹਨਾਂ ਦੇ ਰੈਸੀਪੀਐਂਟਸ ਨੂੰ ਹੈਂਡਓਵਰ ਕੀਤਾ। ਸੋ ਮੈਂ ਕੰਗ੍ਰੈਚੁਲੇਟ ਕਰਾਂਗੀ ਸਾਡੇ DCPO SP headquarter Jagdish Bishnoi ਜੀ, ਸਾਡੀ ਇੰਚਾਰਜ CPRC inspector Jaspreet Kaur, ਉਹਨਾਂ ਦੀ ਸਮੁੱਚੀ ਜਿਹੜੀ ਸਾਂਝ ਦੀ ਟੀਮ ਹੈ, ਜੋ ਇਸ ਇਨੀਸ਼ੀਏਟਿਵ 'ਚ, ਜਿਹਦੇ ਨਾਲ ਜਿਹੜੀ ਆਮ ਜਨਤਾ ਹੈ ਉਹਨਾਂ ਨੂੰ ਇਫੈਕਟ ਪੈਂਦਾ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ ਜਿਹੜੇ ਸਾਡੇ ਫੋਨ ਹੈ ਅੱਜਕੱਲ੍ਹ ਸਾਡੀ ਲਾਈਫ ਲਾਈਨ ਹੀ ਹੁੰਦੇ ਆ। ਜੇ ਸਾਡਾ ਫੋਨ ਮਿਸਪਲੇਸ ਹੋ ਜਾਏ, ਖੋ ਜਾਏ ਤਾਂ ਸਾਡਾ ਰੂਟੀਨ ਆਊਟ ਆਫ ਗੇਅਰ ਹੋ ਜਾਂਦਾ ਹੈ ਕਿਉਂਕਿ ਅਸੀਂ ਆਪਣੀ ਬਹੁਤ ਸਾਰੀ ਚੀਜ਼ਾਂ ਫੋਨਸ ਤੇ ਹੀ ਰੱਖਦੇ ਹਾਂ। ਸੋ ਆਈ ਕੰਗ੍ਰੈਚੁਲੇਟ them ਔਰ ਜਿਹੜੇ ਇੱਥੇ ਸਾਡੇ ਪਬਲਿਕ ਦੇ ਲੋਕ ਇੱਥੇ ਆਏ ਆਪਣੇ ਫੋਨ ਰਿਸੀਵ ਕਰਨ ਲਈ, ਤੁਹਾਨੂੰ ਸਾਰਿਆਂ ਨੂੰ ਵੀ ਮੈਂ ਮੁਬਾਰਕ ਦਵਾਂਗੀ ਕਿ ਤੁਸੀਂ ਇਹ ਪੋਰਟਲ ਨੂੰ ਯੂਜ਼ ਕੀਤਾ। ਹੁਣ ਤੁਸੀਂ ਜ਼ਰੂਰ ਇਹਨੂੰ ਪਪੂਲਰਾਈਜ਼ ਕਰੋ, ਆਪਣੇ ਆਸ ਪੜੋਸ ਨੂੰ ਜ਼ਰੂਰ ਦੱਸੋ, ਕਿਉਂਕਿ ਮੋਸਟਲੀ ਅਸੀਂ ਸੋਚਦੇ ਜੇ ਸਾਡਾ ਫੋਨ ਗਵਾਚ ਗਿਆ ਕਿ ਹੁਣ ਕਿੱਥੋਂ ਲੱਭਣਾ ਹੈ। ਬਟ the very fact ਕਿ ਅਸੀਂ ਤੁਹਾਨੂੰ ਲੱਭ ਕੇ ਹੈਂਡਓਵਰ ਕਰ ਰਹੇ ਹਾਂ, that means ਕਿ ਸਾਡੀ ਟੀਮਾਂ ਵੀ ਮਿਹਨਤ ਕਰਦੀਆਂ ਤੇ ਇਹ ਵਧੀਆ ਪੋਰਟਲ ਗਵਰਨਮੈਂਟ ਨੇ ਬਣਾਇਆ ਤੇ ਅਸੀਂ ਇਹਦਾ ਫੁੱਲ ਯੂਟਿਲਾਈਜੇਸ਼ਨ ਕਰੀਏ। Thank you.
ਵੀਰੇ, ਨਾਮ ਤੇ ਮੋਬਾਈਲ ਕਿੱਥੇ ਗਵਾਚਿਆ ਸੀ, ਕਦੋਂ ਗਵਾਚਿਆ ਸੀ?
ਮੇਰਾ ਨਾਮ ਸਾਹਿਲ ਸਿੰਗਲਾ ਹੈ। ਮੇਰਾ ਮੋਬਾਈਲ ਗੁੰਮ ਹੋਏ ਨੂੰ 2-2.5 ਮਹੀਨੇ ਹੋ ਗਏ ਸੀ ਤੇ ਇਹ ਮੈਂ ਭੁੱਚੋ ਮੰਡੀ ਤੋਂ ਆ ਤੇ ਮੇਰਾ ਫੋਨ ਮੇਰੀ ਜੇਬ 'ਚੋਂ ਡਿੱਗਿਆ ਸੀਗਾ ਤੇ ਨਥਾਣਾ ਪੁਲਿਸ ਨੇ ਮਹੀਨੇ ਦੇ ਵਿੱਚ ਹੀ ਮੈਨੂੰ ਇਤਲਾਹ ਦੇ ਦਿੱਤੀ ਸੀ ਵੀ ਤੁਹਾਡਾ ਫੋਨ ਮਿਲ ਗਿਆ ਹੈ ਤੇ ਅੱਜ ਮੈਨੂੰ ਮੇਰੇ ਫੋਨ ਮੇਰਾ ਵਾਪਸ ਦੇ ਦਿੱਤਾ ਗਿਆ।
ਅੱਛਾ, ਕੀਮਤ ਕਿੰਨੇ ਦੀ ਸੀਗੀ ਤੇ ਕੀ ਪ੍ਰੋਸੀਜਰ ਹੈ ਇਹਦਾ ਜੇ ਮੰਨ ਲਓ ਕਿਸੇ ਦਾ ਗਵਾਚ ਜਾਵੇ?
ਮੇਰਾ ਲਗਭਗ 18,000 ਦਾ ਫੋਨ ਸੀ ਤੇ ਸਾਰਿਆਂ ਨਾਲੋਂ ਪਹਿਲਾਂ ਬਸ ਸੇਵਾ ਕੇਂਦਰ ਵਿੱਚ DDR 10 register ਕਰਵਾ ਦਿਓ, ਉਹ ਟਰੈਕਿੰਗ ਤੇ ਲਗਾ ਦਿੰਦੇ ਆ ਤੇ ਤੁਹਾਡਾ ਮੋਬਾਈਲ ਨੰਬਰ ਜਾਂ ਤੇ ਤੁਹਾਨੂੰ ਮੇਲ ਆਈਡੀ ਤੇ ਮੈਸੇਜ ਆ ਜਾਏਗਾ ਕਿ ਤੁਹਾਡਾ ਟਰੇਸ ਹੋ ਗਿਆ ਫੋਨ ਤੇ ਉਸ ਤੋਂ ਬਾਅਦ ਕਾਲ ਕਰ ਦਿੰਦੇ ਆ ਪੁਲਿਸ ਵਾਲੇ।
ਕਿੰਨੀ ਖੁਸ਼ੀ ਹੋ ਰਹੀ ਹੈ ਬਠਿੰਡਾ ਪੁਲਿਸ ਨੂੰ, ਕੀ ਕਹਿਣਾ?
ਖੁਸ਼ੀ ਤਾਂ ਬਹੁਤ ਹੋ ਰਹੀ ਜੋ 18,000 ਦਾ ਫੋਨ ਵਾਪਸ ਮਿਲ ਗਿਆ। ਪਹਿਲਾਂ ਤਾਂ ਉਮੀਦ ਨਹੀਂ ਸੀ ਮਿਲੂਗਾ।
ਕੀ ਕਹਿਣਾ ਚਾਹੁੰਦੇ ਹੋ ਬਠਿੰਡਾ ਪੁਲਿਸ?
ਬਸ ਅਗਰ ਇਹੀ ਕਹੂੰਗਾ ਵੀ ਪੁਲਿਸ ਵਾਲਾ ਬਹੁਤ ਬਹੁਤ ਧੰਨਵਾਦ ਮੈਨੂੰ ਮੇਰਾ ਫੋਨ ਵਾਪਸ ਦੇਣ ਵਾਸਤੇ।
ਮਾਤਾ ਜੀ, ਨਾਮ?
ਜਸਵਿੰਦਰ ਕੌਰ ਹੈ ਜੀ।
ਕਿਹੜੇ ਪਿੰਡੋਂ?
ਟਿਵਾਣੇ ਤੋਂ ਹੈ।
ਅੱਛਾ, ਮੋਬਾਈਲ ਕਦੋਂ ਗਵਾਚੇ ਸੀ ਤੁਹਾਡਾ?
ਸਾਡਾ ਗਵਾਚਿਆ ਸੀਗਾ ਜੀ 2-3 ਮਹੀਨੇ ਹੋ ਗਏ।
ਕਿੰਨੀ ਕੀਮਤ ਕਿੰਨੀ ਸੀ?
12,000 ਸੀ।
ਫਿਰ ਕਿਵੇਂ ਤੁਸੀਂ ਕਿੱਥੇ ਗਏ ਸੀਗੇ ਸ਼ਿਕਾਇਤ ਕਰਨ, ਕਿਵੇਂ ਪ੍ਰੋਸੀਜਰ ਕੀ ਸੀ?
ਅਸੀਂ ਜੀ ਗੁੜੀਆ ਵਿਆਹੀ ਆਪਣੇ ਗੁਰੂ ਨਾਨਕ ਨਗਰ, ਉੱਥੇ ਗਈ ਸੀਗੀ ਮਿਲਣ ਮੈਂ ਤੇ ਰਾਤ ਨੂੰ ਚੱਕ ਲਿਆ ਜੀ ਫੋਨ।
ਕਿੰਨਾ ਖੋਇਆ ਗਿਆ ਸੀ ਕਿ?
ਹਾਂਜੀ, ਚੋਰੀ ਹੋ ਗਿਆ, ਚੱਕ ਕੇ ਲੈ ਗਿਆ ਸੀਗਾ ਜੀ। ਸਵੇਰੇ ਅਸੀਂ ਜਦੋਂ ਲੱਭਿਆ, ਸਾਨੂੰ ਲੱਭਿਆ ਨਾ, ਫਿਰ ਅਸੀਂ ਰਿਪੋਰਟ ਕਰਤੀ ਆਪਣੀ ਥਰਮਲ ਥਾਣੇ ਸੀ।
ਥਰਮਲ ਥਾਣੇ।
ਹਾਂਜੀ।
ਕਿੰਨੀ ਕੀ ਔਖਾਈ ਹੋਈ ਹੈ ਜੀ? ਮੰਨ ਲਓ ਮੋਬਾਈਲ ਤੁਸੀਂ ਕਈ ਤਾਂ ਲੋਕ ਗਵਾਚ ਜਾਂਦਾ, ਨਹੀਂ ਲੱਭਦੇਗੇ।
ਲੱਭਣਾ ਸੀਗਾ ਜੀ, ਜਦੋਂ ਮੇਰੇ ਮਿਹਨਤ ਦੇ ਪੈਸੇ ਲੱਗੇ ਸੀਗੇ, ਫਿਰ ਲੱਭ ਲਿਆ ਸੀ।
ਕੀ ਕਹਿਣਾ ਚਾਹੁੰਦੇ ਹੋ ਬਠਿੰਡਾ ਪੁਲਿਸ ਨੂੰ?
ਧੰਨਵਾਦ ਸਮਝਦੇ ਜੀ।
ਇਹ ਤੁਹਾਡਾ ਤੇ ਮੋਬਾਈਲ ਕਿੱਥੇ ਗਵਾਚਿਆ ਸੀ ਤੁਹਾਡਾ ਤੇ ਕਦੋਂ ਗਵਾਚਿਆ ਸੀ, ਕੀ ਪ੍ਰੋਸੀਜਰ ਸੀਗਾ ਇਹਦਾ ਜੀ?
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ। ਮੈਂ ਭਾਗੂ ਰੋਡ ਤੋਂ ਰਹਿਣ ਵਾਲਾ ਜੀ। ਮੇਰਾ ਮੋਬਾਈਲ ਬਾਜ਼ਾਰ ਦੇ ਵਿੱਚ ਮੈਂ ਕਿਤੇ ਰੱਖ ਕੇ ਭੁੱਲ ਗਿਆ ਜੀ। ਉਸ ਤੋਂ ਬਾਅਦ ਸਾਂਝ ਕੇਂਦਰ ਗਏ, ਉੱਥੇ ਇਹਨਾਂ ਨੇ ਬਹੁਤ ਕੋਆਪਰੇਟ ਕੀਤਾ ਉਹਨਾਂ ਨੇ ਤੇ ਅੱਜ ਮੋਬਾਈਲ ਲੱਭ ਕੇ ਦਿੱਤਾ। ਬਹੁਤ ਤਸੱਲੀ ਬਖਸ਼ ਹੈ ਜੀ ਕੰਮ।
ਕਿਹੜੇ ਕਿਹੜੇ ਡਾਕੂਮੈਂਟ ਮੰਗੇ ਸੀ ਤੁਹਾਡੇ ਕੋਲ ਵੀ ਜਦੋਂ ਗਵਾਚਿਆ ਜਾਂ ਚੋਰੀ ਹੋ ਗਿਆ?
ਕੀ ਕੁਝ ਲੱਗਿਆ?
ਡਾਕੂਮੈਂਟ ਉਹਦਾ ਮੋਬਾਈਲ ਦਾ ਸੀਰੀਅਲ ਨੰਬਰ ਹੁੰਦਾ ਹੈਗਾ, ਉਹ ਆਪਾਂ ਨੂੰ ਦੇਣਾ ਪੈਂਦਾ ਹੈਗਾ ਤੇ ਜਿਹੜਾ ਬਾਕਸ ਆ ਉਹ ਸਾਂਭ ਕੇ ਰੱਖਣਾ ਚਾਹੀਦਾ ਹੈਗਾ।
ਅੱਛਾ, ਕਈ ਲੋਕ ਜਿਵੇਂ ਮੰਨ ਲਓ ਮੋਬਾਈਲ ਗੁੰਮ ਜਾਂਦਾ ਹੈਗਾ, ਉਹਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕਰਦੇ ਜਾਂ ਕੋਈ ਸ਼ਿਕਾਇਤ ਨਹੀਂ ਦਿੰਦੇ। ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿੰਨੀ ਕੀ ਪਰੇਸ਼ਾਨੀ ਆਈ ਹੈ ਤੁਹਾਨੂੰ ਇਸ ਗੱਲ?
ਇਹਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਕਿ ਮੋਬਾਈਲ ਜੇ ਸਹੀ ਟਾਈਮ ਤੇ ਆਪਾਂ ਜਾ ਕੇ ਉੱਥੇ ਦਰਜ ਕਰਵਾ ਦਿੰਦੇ ਆ ਤਾਂ ਲੱਭ ਜਾਂਦਾ, ਕੋਈ ਪ੍ਰੋਬਲਮ ਨਹੀਂ ਹੁੰਦੀ।
ਕਿੰਨਾ ਟਾਈਮ ਪਹਿਲਾਂ ਗੁਆਚਿਆ ਸੀ?
ਇਹ ਜਿਵੇਂ ਕਿ ਜਨਵਰੀ ਦੇ ਵਿੱਚ ਗਵਾਚਿਆ ਸੀਗਾ।
ਕੀਮਤ ਕਿੰਨੀ ਸੀ ਮੋਬਾਈਲ ਦੀ?
ਕੀਮਤ ਤਾਂ ਕੋਈ ਖਾਸ ਨਹੀਂ ਹੁੰਦੀ, ਇਹਦੇ ਵਿੱਚ ਡਾਟਾ ਹੁੰਦਾ ਜਿਹੜਾ ਉਹ ਜ਼ਰੂਰੀ ਹੁੰਦਾ।
ਅੱਛਾ, ਤੇ ਕਿਹੜੇ ਥਾਣੇ ਤੇ ਲੱਭਿਆ?
ਇਹ ਸਿਵਲ ਲਾਈਨ।
Civil line. ਕੀ ਕਹਿਣਾ ਚਾਹੁੰਦੇ ਹੋ?
ਪੁਲਿਸ ਦਾ ਬਹੁਤ ਵਧੀਆ ਹੈਗਾ ਜੀ ਤੇ ਅੱਗੇ ਵਾਸਤੇ ਵੀ ਜਾਣੀ ਕਿ ਵੀ ਵਧੀਆ ਕਾਰਵਾਈ ਹੈ।
ਠੀਕ।